ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਹਰਦੀਪ ਕੌਰ। ਤੁਹਾਡਾ ਮੇਰੇ YouTube channel organic gardening with Hardeep Kaur ਤੇ ਸਵਾਗਤ ਹੈ ਜੀ। ਫਰੈਂਡਸ, ਮੈਨੂੰ ਮੇਰੇ ਕਈ ਫਰੈਂਡਸ ਦੇ ਮੈਸੇਜ ਆਏ ਸੀ, ਉਹ ਖਾਦ ਰਲਾਉਣ ਬਾਰੇ ਉਹਨਾਂ ਨੇ ਮੈਨੂੰ ਕਮੈਂਟ ਕਰਕੇ ਪੁੱਛਿਆ, ਤਾਂ ਸੋਚਿਆ ਇੱਕ ਨਵੀਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਤੇ ਫਰੈਂਡਸ, ਹੁਣ ਹੈਗਾ ਜੂਨ ਮਹੀਨਾ ਔਰ ਬਰਸਾਤਾਂ ਦਾ ਟਾਈਮ ਸ਼ੁਰੂ ਹੋਣ ਵਾਲਾ ਹੈ, ਤਾਂ ਆਪਾਂ ਸਾਰੇ ਜਿਹੜੇ ਗਮਲੇ ਨੇ ਉਹਨਾਂ ਦੇ ਵਿੱਚ ਖਾਦ ਕਿਵੇਂ ਮਿਕਸ ਕਰਨੀ ਆ, ਕਿੰਨੀ ਖਾਦ ਦੀ ਮਾਤਰਾ ਰੱਖਣੀ ਆ, ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਬਾਰੇ ਗੱਲਬਾਤ ਕਰਾਂਗੇ। ਕਿਉਂਕਿ ਫਰੈਂਡਸ, ਜਦੋਂ ਵੀ ਆਪਾਂ ਨੇ ਕੋਈ ਵੀ ਬਗੀਚਾ ਛੱਤ 'ਤੇ ਬਣਾਉਣਾ ਜਾਂ ਘਰ ਦੇ ਬਾਹਰ ਜਾਂ ਕੋਈ ਕੋਈ ਵੀ ਆਪਾਂ ਨੂੰ ਸ਼ੌਂਕ ਆ ਪਲਾਂਟਸ ਦਾ, ਸਬਜ਼ੀਆਂ ਦਾ, ਤਾਂ ਉਹਦੇ ਲਈ ਮਿੱਟੀ ਇੱਕ ਮਹੱਤਵਪੂਰਨ ਤੱਤ ਹੁੰਦਾ, ਜਿਹਦੀ ਮਿੱਟੀ ਦੀ ਆਪਾਂ ਨੂੰ ਕੁਆਲਿਟੀ ਚੂਜ਼ ਕਰਨ ਦਾ ਪਤਾ ਹੋਣਾ ਚਾਹੀਦਾ, ਮਿੱਟੀ ਲਈ ਕਿੰਨੀ ਖਾਦ ਵਰਤਣੀ ਆ, ਉਹਦੀ ਦੇਖਭਾਲ ਕਿਵੇਂ ਕਰਨੀ ਹੈ, ਇਹਨਾਂ ਛੋਟੀ ਛੋਟੀਆਂ ਗੱਲਾਂ ਦਾ ਪਤਾ ਹੋਣਾ ਜ਼ਰੂਰੀ ਆ। ਫੇਰ ਹੀ ਫਰੈਂਡਸ ਆਪਾਂ ਇੱਕ ਚੰਗੇ ਤਰੀਕੇ ਨਾਲ ਸਬਜ਼ੀਆਂ, ਫੁੱਲ ਬੂਟੇ ਔਰ ਜਿਹੜੇ ਪਲਾਂਟਸ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਉਗਾ ਸਕਦੇ ਹਾਂ, ਦੇਖਭਾਲ ਕਰ ਸਕਦੇ ਹਾਂ। ਅਗਰ ਆਪਣੀ ਮਿੱਟੀ ਦੀ ਚੁਆਇਸ ਨਹੀਂ ਵਧੀਆ ਹੋਊਗੀ, ਫਿਰ ਫਰੈਂਡਸ ਇਹਨਾਂ ਇਹਨਾਂ ਦੀ ਦੇਖਭਾਲ ਬੂਟਿਆਂ ਦੀ ਜਿੰਨੀ ਮਰਜ਼ੀ ਕਰ ਲਿਓ, ਉਹਨਾਂ ਦਾ ਵਧੀਆ ਰਿਜ਼ਲਟ ਆਪਾਂ ਨੂੰ ਨਹੀਂ ਮਿਲਣਾ। ਅਤੇ ਵੈਸੇ ਵੀ ਫਰੈਂਡਸ, ਮੈਂ ਸਿੰਪਲ ਤਰੀਕੇ ਨਾਲ ਹੀ ਮਿੱਟੀ ਘਰ ਦੇ ਵਿੱਚ ਤਿਆਰ ਕਰਦੀ ਹਾਂ। ਕੋਈ ਇਹਦੇ ਲਈ ਮੈਂ ਐਕਸਟਰਾ ਬਾਜ਼ਾਰ ਦੇ ਵਿੱਚੋਂ ਕੋਈ ਚੀਜ਼ ਖਰੀਦ ਐਡ ਕਰਨ ਲਈ ਖਰੀਦ ਕੇ ਨਹੀਂ ਲੈ ਕੇ ਆਉਂਦੀ। ਇਸ ਲਈ ਜੋ ਮੇਰੇ ਕੋਲ ਘਰ ਦੇ ਵਿੱਚ ਹੈ ਉਹੀ ਮੈਂ ਬੂਟਿਆਂ ਦੇ ਵਿੱਚ ਵਰਤਦੀ ਹਾਂ। ਔਰ ਇਸ ਲਈ ਉਮੀਦ ਇਹੀ ਕਰਦੀ ਹਾਂ ਕਿ ਤੁਸੀਂ ਵੀ ਘਰ ਦੇ ਵਿੱਚ ਅਗਰ ਸਬਜ਼ੀਆਂ, ਫੁੱਲ ਬੂਟੇ ਲਗਾਉਣੇ ਨੇ, ਕਿਉਂਕਿ ਅੱਜ ਕੱਲ੍ਹ ਦੇਖੋ ਸਬਜ਼ੀਆਂ ਵੀ ਘਰ ਦੇ ਵਿੱਚ ਬਹੁਤ ਪਰਸਨ ਉਗਾ ਰਹੇ ਨੇ, ਠੀਕ ਹੈ। ਕਈ ਵਾਰ ਘਰ ਦੇ ਨੀਚੇ ਪਲਾਟ 'ਚ ਜਗ੍ਹਾ ਨਹੀਂ ਹੁੰਦੀ ਤਾਂ ਛੱਤ 'ਤੇ ਉਹਨਾਂ ਦੀ ਉਹਨਾਂ ਕੋਲ ਆਪਸ਼ਨ ਹੁੰਦੀ ਹੈ ਸਬਜ਼ੀਆਂ ਲਗਾਉਣ ਦੀ। ਇਸੇ ਤਰ੍ਹਾਂ ਫਰੈਂਡਸ, ਇੰਡੋਰ ਪਲਾਂਟ ਦਾ ਵੀ ਬਹੁਤ ਟਰੈਂਡ ਚੱਲ ਰਿਹਾ ਅੱਜ ਦੇ ਟਾਈਮ, ਕਿਉਂਕਿ ਆਕਸੀਜਨ ਲਈ ਹਰ ਇਨਸਾਨ ਨੂੰ ਇੰਡੋਰ ਪਲਾਂਟ ਲਗਾਉਣ ਦੀ ਜ਼ਰੂਰਤ ਪੈਂਦੀ ਆ। ਇਸ ਲਈ ਫਰੈਂਡਸ, ਤੁਸੀਂ ਮਿੱਟੀ ਦੀ ਚੁਆਇਸ ਜ਼ਰੂਰ ਰੱਖੋ। ਮਿੱਟੀ ਨਾ ਆਪਾਂ ਦੋ ਤਰ੍ਹਾਂ ਦੀ ਮੇਰੇ ਏਰੀਏ ਦੇ ਵਿੱਚ ਫਿਲਹਾਲ ਮਿਲ ਰਹੀ ਆ, ਕਿਉਂਕਿ ਸਭ ਦੇ ਏਰੀਏ ਦਾ ਅਲੱਗ-ਅਲੱਗ ਫਰਕ ਹੁੰਦਾ ਹੈ। ਤਾਂ ਸਾਡੀ ਸਾਈਡ ਜ਼ਿਆਦਾਤਰ ਕਾਲੀ ਮਿੱਟੀ ਅਤੇ ਲਾਲ ਮਿੱਟੀ ਘੱਟ ਮਿਲਦੀ ਆ, ਪਰ ਕਾਲੀ ਮਿੱਟੀ ਜ਼ਿਆਦਾ ਮਾਤਰਾ 'ਚ ਪਾਈ ਜਾਂਦੀ ਆ। ਤਾਂ ਫਰੈਂਡਸ, ਇਹ ਆਪਣੇ ਕੋਲ ਹੈਗੀ ਆ ਜੀ ਕਾਲੀ ਮਿੱਟੀ, ਔਰ ਮੇਰੀ ਇੱਕ ਫਰੈਂਡ ਦਾ ਮੈਸੇਜ ਆਇਆ ਸੀ, ਉਹਨਾਂ ਦੇ ਘਰ ਹੈਗੀ ਆ ਲਾਲ ਮਿੱਟੀ। ਤਾਂ ਤੁਸੀਂ ਜਿਹੜੀ ਲਾਲ ਮਿੱਟੀ ਆ ਉਹਦੀ ਵੀ ਵਰਤੋਂ ਕਰ ਸਕਦੇ ਹੋ, ਉਹ ਮਿੱਟੀ ਵੀ ਉਪਜਾਊ ਹੁੰਦੀ ਹੈ ਜੀ। ਤਾਂ ਸੇਮ ਹੀ ਹੈ ਇਹਨਾਂ ਦਾ ਪ੍ਰੋਸੈਸ। ਅਤੇ ਬਾਕੀ ਖਾਦ ਕਾਲੀ ਮਿੱਟੀ ਨੂੰ ਜ਼ਿਆਦਾ ਉਪਜਾਊ ਮੰਨਿਆ ਜਾਂਦਾ ਹੈ, ਪਰ ਇੱਕ ਗੱਲ ਇਹ ਆ ਕਿ ਜਿਹੜੀ ਲਾਲ ਮਿੱਟੀ ਆ ਉਹ ਤੋਂ ਵੀ ਆਪਾਂ ਸਬਜ਼ੀਆਂ ਉਗਾਉਣ ਲਈ, ਫੁੱਲ ਬੂਟੇ ਲਗਾਉਣ ਲਈ ਕੰਮ ਲੈ ਸਕਦੇ ਹਾਂ ਜੀ। ਬਸ ਇਹ ਹੁੰਦਾ ਕਿ ਮਿੱਟੀ ਨੂੰ ਮੇਨਟੇਨ ਰੱਖਣਾ ਪੈਂਦਾ, ਇਸ ਲਈ ਇਹਨਾਂ ਦੀਆਂ ਛੋਟੀ ਛੋਟੀਆਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ।
ਫਰੈਂਡਸ, ਜਿਹੜੀ ਇਹ ਮਿੱਟੀ ਨਾ ਬਾਕੀ ਗਮਲਿਆਂ 'ਚ ਮੈਂ ਗਰਮੀਆਂ 'ਚ ਸ਼ੁ ਤਿਆਰ ਕਰਕੇ ਰੱਖੀ ਸੀ, ਉਸ ਤੋਂ ਬਾਅਦ ਮੈਂ ਗਰਮੀਆਂ ਦੀ ਸਬਜ਼ੀਆਂ ਲਗਾਈਆਂ ਨੇ। ਪਰ ਹੁਣ ਮੈਨੂੰ ਕਈ ਗਮਲਿਆਂ ਦੇ ਵਿੱਚ ਮਿੱਟੀ ਪ੍ਰੋਪਰ ਤਰੀਕੇ ਨਾਲ ਬਦਲਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਸਾਲ ਦੇ ਵਿੱਚ ਇੱਕ ਵਾਰ ਹੀ ਆਪਾਂ ਪ੍ਰੋਪਰ ਤਰੀਕੇ ਨਾਲ ਮਿੱਟੀ ਬਦਲੋ। ਅਤੇ ਇਸ ਲਈ ਅੱਜ ਇਹ ਗਮਲਾ ਬਹੁਤ ਟਾਈਮ ਤੋਂ ਰੱਖਿਆ ਹੋਇਆ ਸੀ, ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੀ ਆ, ਨਾਲੇ ਫਿਰ ਇਹਦੇ ਬਾਰੇ ਤੁਹਾਡੇ ਨਾਲ ਛੋਟੀ ਛੋਟੀਆਂ ਗੱਲਾਂ ਸ਼ੇਅਰ ਕਰ ਲੈਂਦੇ ਹਾਂ। ਤਾਂ ਇਸ ਲਈ ਫਰੈਂਡਸ, ਤੁਸੀਂ ਪਹਿਲਾਂ ਤਾਂ ਮਿੱਟੀ ਆਪਾਂ ਨੇ ਪੰਜਾਹ ਪਰਸੈਂਟ ਲੈਣੀ ਆ ਔਰ ਆਪਾਂ ਲਈ ਆ ਗੋਬਰ ਦੀ ਖਾਦ, ਆਪਾਂ ਜਿਹਨੂੰ ਕਹਿੰਦੇ ਆ ਕਾਓ ਡੰਗ ਕੰਪੋਸਟ, ਜੋ ਕਿ ਆਪਾਂ ਗੋਬਰ ਤੋਂ ਤਿਆਰ ਕਰਦੇ ਹਾਂ। ਪਰ ਫਰੈਂਡਸ, ਜਿਹੜੀ ਇਹ ਖਾਦ ਹੈ ਕਿਚਨ ਵੇਸਟ ਤੋਂ ਤਿਆਰ ਕੀਤੀ ਹੋਈ ਆ। ਇਹਦੀ ਵੀਡੀਓ ਮੈਂ ਤੁਹਾਡੇ ਨਾਲ ਚੈਨਲ 'ਤੇ ਅਪਲੋਡ ਕੀਤੀ ਹੈ, ਜ਼ਰੂਰ ਜਾ ਕੇ ਦੇਖਿਓ, ਕਿਉਂਕਿ ਕਿਚਨ ਵੇਸਟ ਬਹੁਤ ਘਰ ਦੇ ਵਿੱਚ ਮਿਲਦਾ ਹੈ, ਰਸੋਈ 'ਚ ਫਲਾਂ ਸਬਜ਼ੀਆਂ ਛਿਲਕੇ, ਤਾਂ ਉਹਨਾਂ ਤੋਂ ਆਪਾਂ ਆਸਾਨੀ ਨਾਲ ਖਾਦ ਤਿਆਰ ਕਰ ਸਕਦੇ ਹਾਂ। ਜਿਹੜੀ ਫਰੈਂਡਸ ਜਿਹੜੀ ਇਹ ਕਿਚਨ ਵੇਸਟ ਖਾਦ ਹੈ, ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਆ, ਤਿੰਨ ਮਹੀਨੇ 'ਚ ਇਹ ਖਾਦ ਬਣ ਕੇ ਤਿਆਰ ਹੋ ਜਾਂਦੀ ਆ। ਔਰ ਇਸੀ ਤਰ੍ਹਾਂ ਜਿਹੜੀ ਪਾਥੀਆਂ ਤੋਂ ਖਾਦ ਤਿਆਰ ਕੀਤੀ, ਉਹਦੀ ਵੀਡੀਓ ਮੈਂ ਅਪਲੋਡ ਕੀਤੀ ਆ, ਕਿਉਂਕਿ ਫਰੈਂਡਸ ਪਹਿਲਾਂ ਆਪਾਂ ਨੂੰ ਖਾਦ ਬਾਰੇ ਪਤਾ ਹੋਣਾ ਚਾਹੀਦਾ, ਠੀਕ ਹੈ। ਮਿੱਟੀ ਤਾਂ ਆਪਾਂ ਨੂੰ ਮਿਲ ਜੂਗੀ, ਜਿਹੜੀ ਖਾਦ ਹੈ ਉਹ ਤੁਹਾਨੂੰ ਅਰੇਂਜਮੈਂਟ ਕਰਨਾ ਪੈਣਾ ਫਰੈਂਡਸ। ਉਹਦੇ ਲਈ ਜੇ ਤੁਸੀਂ ਅੱਜ ਤੋਂ ਸੋਚੋਗੇ ਤਾਂ ਖਾਦ ਤਿਆਰ ਹੋਊਗੀ। ਖਾਦ ਲਈ ਕੋਈ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ, ਫ੍ਰੀ ਦੇ ਵਿੱਚ ਖਾਦ ਤਿਆਰ ਹੋ ਜਾਂਦੀ ਆ। ਦੇਖੋ, ਜਿਹੜੀ ਤੁਸੀਂ ਖਾਦ ਦੀ ਤੁਹਾਨੂੰ ਜ਼ਰੂਰਤ ਹੈ, ਆਪਣੇ ਆਲੇ ਦੁਆਲੇ ਗਊਸ਼ਾਲਾ ਹੁੰਦੀ ਆ, ਉੱਥੇ ਵੀ ਤੁਹਾਨੂੰ ਰੂੜੀ ਖਾਦ ਮਿਲ ਜਾਂਦੀ ਹੈ ਆਸਾਨੀ ਨਾਲ, ਉੱਥੋਂ ਵੀ ਤੁਸੀਂ ਲੈ ਸਕਦੇ ਹੋ। ਜਾਂ ਫਿਰ ਜਿਹੜੇ ਆਪਣੇ ਨਰਸਰੀ ਨੇ, ਮਾਲੀ ਨੇ, ਉਹਨਾਂ ਦੇ ਕੋਲ ਨਰਸਰੀ ਦੇ ਵਿੱਚ ਵੀ ਖਾਦ ਹੁੰਦੀ ਆ, ਉੱਥੋਂ ਵੀ ਤੁਸੀਂ ਖਰੀਦ ਸਕਦੇ ਹੋ। ਅਗਰ ਤੁਸੀਂ ਨਹੀਂ ਖਰੀਦਣਾ ਚਾਹੁੰਦੇ ਤਾਂ ਗਊਸ਼ਾਲਾ ਦੇ ਵਿੱਚ ਖਾਦ ਮਿਲ ਜਾਂਦੀ ਹੈ ਆਸਾਨੀ ਨਾਲ, ਤਾਂ ਕੋਸ਼ਿਸ਼ ਕਰਿਓ ਤੁਸੀਂ ਉੱਥੋਂ ਖਾਦ ਪਰਚੇਜ, ਮਤਲਬ ਖਰਾ ਖਾਦ ਲੈ ਲਿਓ। ਔਰ ਗੱਲ ਕਰੀਏ ਮਿੱਟੀ ਦੀ, ਤਾਂ ਮਿੱਟੀ ਫਰੈਂਡਸ ਸਾਡੇ ਆਲੇ ਦੁਆਲੇ ਖੇਤ ਵੀ ਹੈਗੇ ਨੇ ਔਰ ਪਲਾਟ ਵੀ ਹੈਗੇ ਨੇ। ਵੈਸੇ ਪਲਾਟਾਂ ਤੋਂ ਸਾਨੂੰ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਸਾਡੇ ਖੇਤ ਹੈਗੇ ਨੇ ਅਤੇ ਉੱਥੋਂ ਮੈਨੂੰ ਮਿੱਟੀ ਆਰਾਮ ਨਾਲ ਮਿਲ ਜਾਂਦੀ ਆ। ਇਸ ਲਈ ਫਰੈਂਡਸ, ਤੁਹਾਡੇ ਆਲੇ ਦੁਆਲੇ ਚਾਹੇ ਤਾਂ ਤੁਸੀਂ ਮਾਲੀਆਂ ਤੋਂ ਮਿੱਟੀ ਲੈ ਲਓ, ਜਿੱਥੇ ਨਰਸਰੀ ਆ ਉੱਥੋਂ ਵੀ ਮਿੱਟੀ, ਪਰ ਉੱਥੋਂ ਤੁਹਾਨੂੰ ਖਰੀਦਣੀ ਪਊਗੀ ਮਿੱਟੀ ਨਰਸਰੀ 'ਚੋਂ। ਔਰ ਅਗਰ ਤੁਹਾਡੇ ਆਸ-ਪਾਸ ਪਲਾਟ ਨੇ ਜਾਂ ਜ਼ਮੀਨ ਆ, ਖੇਤ ਨੇ, ਉੱਥੋਂ ਮਿੱਟੀ ਤੁਸੀਂ ਲੈ ਸਕਦੇ ਹੋ। ਇਹ ਦੇਖੋ ਜੀ, ਇਸ ਤਰ੍ਹਾਂ ਆਪਣੀ ਮਿੱਟੀ ਦਾ ਅਰੇਂਜਮੈਂਟ ਹੋ ਜਾਊਗਾ ਫ੍ਰੀ ਆਫ ਕੋਸਟ ਖੇਤਾਂ 'ਚੋਂ, ਔਰ ਇਸੀ ਤਰ੍ਹਾਂ ਖਾਦ ਦਾ ਅਰੇਂਜਮੈਂਟ ਹੋ ਜਾਊਗਾ ਗਊਸ਼ਾਲਾ 'ਚੋਂ। ਤਾਂ ਇਹ ਦੋਨੇ ਅਰੇਂਜਮੈਂਟ ਮੈਂ ਕਰਕੇ ਰੱਖਦੀ ਹਾਂ। ਇਹ ਤਾਂ ਮੇਰੇ ਕੋਲ ਰਸੋਈ ਤੋਂ ਤਿਆਰ ਕੀਤੀ ਕਿਚਨ ਵੇਸਟ ਆ, ਇਹ ਵੀ ਬਿਲਕੁਲ ਫ੍ਰੀ ਆ ਜੀ, ਕਿਉਂਕਿ ਮੈਨੂੰ ਗਊਸ਼ਾਲਾ ਤੋਂ ਮੈਂ ਕਦੇ ਖਾਦ ਨਹੀਂ ਲਿਆਂਦੀ, ਪਰ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ। ਮੈਂ ਖਾਦ ਘਰੇ ਪਾਥੀਆਂ ਤੋਂ ਤਿਆਰ ਕੀਤੀ ਆ, ਕਿਉਂਕਿ ਜਿਨ੍ਹਾਂ ਦੇ ਘਰੇ ਮੱਝਾਂ ਰੱਖੀਆਂ ਹੋਏ ਨੇ, ਮੱਝਾਂ ਗਊਆਂ ਪਾਲਦੇ ਨੇ, ਉਹਨਾਂ ਦੇ ਘਰੇ ਆਸਾਨੀ ਨਾਲ ਖਾਦ ਮਿਲ ਜਾਂਦੀ ਆ।
ਤਾਂ ਫਰੈਂਡਸ, ਕੋਕੋ ਪੀਟ ਵੀ ਕਈ ਐਡ ਕਰਦੇ ਨੇ, ਕੋਕੋ ਪੀਟ ਮੇਰੇ ਕੋਲ ਇਸ ਟਾਈਮ ਨਹੀਂ ਹੈਗੀ। ਤਾਂ ਜਿੱਦਾਂ ਤੁਸੀਂ ਦੇਖੋ, ਪੰਜਾਹ ਪਰਸੈਂਟ ਆਪਣੇ ਕੋਲ ਖਾਦ ਹੈ, ਪੰਜਾਹ ਪਰਸੈਂਟ ਮਿੱਟੀ ਆ, ਔਰ ਇਹਦੇ ਵਿੱਚ ਅਗਰ ਤੁਸੀਂ ਕੋਕੋ ਪੀਟ ਐਡ ਕਰਨੀ ਹੈ ਤਾਂ ਦਸ ਪਰਸੈਂਟ ਕੋਕੋ ਪੀਟ ਐਡ ਕਰ ਦਿਓ, ਉਹਦੇ ਵਿੱਚ ਚਾਲੀ ਪਰਸੈਂਟ ਤੁਸੀਂ ਗੋਬਰ ਦੀ ਖਾਦ ਕਰ ਦਿਓ, ਪੰਜਾਹ ਪਰਸੈਂਟ ਮਿੱਟੀ ਰੱਖਿਓ। ਥੋੜ੍ਹੀ ਗੋਬਰ ਦੀ ਖਾਦ ਕਢਾ ਕੇ ਇਹਦੇ ਵਿੱਚ ਤੁਸੀਂ ਨਾਰੀਅਲ ਦਾ ਛਿਲਕਾ ਐਡ ਕਰ ਦਿਓ। ਕੋਕੋ ਪੀਟ ਨਾਰੀਅਲ ਦੇ ਛਿਲਕੇ ਨੂੰ ਕਹਿੰਦੇ ਨੇ ਫਰੈਂਡਸ। ਜਾਂ ਫਿਰ ਇਹਦੇ ਵਿੱਚ ਜਿਹੜਾ ਆਪਣਾ ਰੇਤਾ ਆਉਂਦਾ ਫਰੈਂਡਸ, ਰੇਤੇ ਬਾਰੇ ਤਾਂ ਸਾਰਿਆਂ ਨੂੰ ਪਤਾ ਹੀ ਹੋਣਾ, ਜਿਹੜਾ ਆਪਾਂ ਸੀਮਿੰਟ ਦੇ ਵਿੱਚ ਐਡ ਕਰਦੇ ਹੁੰਦੇ ਹਾਂ ਰੇਤਾ, ਅਤੇ ਉਹ ਵੀ ਤੁਸੀਂ ਦਸ ਪਰਸੈਂਟ ਐਡ ਕਰ ਸਕਦੇ ਹੋ ਅਗਰ ਤੁਹਾਡੇ ਕੋਲ ਕੋਕੋ ਪੀਟ ਨਹੀਂ ਹੈਗੀ, ਕਿਉਂਕਿ ਵੈਸੇ ਮੈਂ ਰੇਤਾ ਬਹੁਤ ਘੱਟ ਹੀ ਯੂਜ਼ ਕਰਦੀ ਹਾਂ। ਮੈਂ ਜ਼ਿਆਦਾਤਰ ਫਰੈਂਡਸ ਖਾਦ ਜਿਹੜੀ ਆਪਣੇ ਤਰੀਕੇ ਨਾਲ ਤਿਆਰ ਕੀਤੀ ਆ, ਉਹ ਹੈਗੀ ਆ ਫਿਫਟੀ ਪਰਸੈਂਟ ਗੋ ਗੋਬਰ ਦੀ ਖਾਦ ਲਗਾ ਲਓ, ਕਿਚਨ ਵੇਸਟ ਲਗਾ ਲਓ, ਫਿਫਟੀ ਪਰਸੈਂਟ ਮਿੱਟੀ। ਇਸ ਤਰ੍ਹਾਂ ਹੀ ਮੈਂ ਇਹਨੂੰ ਖਾਦ ਮਿੱਟੀ ਨੂੰ ਤਿਆਰ ਕਰਦੀ ਹਾਂ। ਔਰ ਤੁਸੀਂ ਸਾਰਿਆਂ ਨੇ ਮੇਰੇ ਪੁਰਾਣੀ ਵੀਡੀਓ ਦੇ ਵਿੱਚ ਸਬਜ਼ੀਆਂ ਦੀ ਹੈਲਥ ਦੇਖੀ ਹੋ ਆ, ਉਹ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਔਰ ਵਧੀਆ ਫਰੂਟਿੰਗ ਦੇ ਰਹੇ ਨੇ। ਤਾਂ ਇਸ ਤਰ੍ਹਾਂ ਫਰੈਂਡਸ, ਇਹ ਹੋ ਗਈ ਆਪਣੀ ਖਾਦ ਤੇ ਮਿੱਟੀ ਦੀ ਗੱਲ। ਮਿੱਟੀ ਉਪਜਾਊ ਬਣਾਉਣ ਦਾ ਇਹੀ ਬੈਸਟ ਤਰੀਕਾ ਕਿ ਖਾਦ ਤੁਸੀਂ ਇਹਦੇ ਵਿੱਚ ਮਿਕਸ ਕਰੋ। ਜਿਹੜੀ ਗਮਲਿਆਂ ਦੀ ਮਿੱਟੀ ਆ ਫਰੈਂਡਸ, ਇਹਨੂੰ ਇੱਕ ਵਧੀਆ ਪੌਸ਼ਟਿਕ ਬਣਾਉਣ ਲਈ ਖਾਦ ਵਰਤਾਂਗੇ ਤਾਂ ਹੀ ਇਹਦੇ ਵਿੱਚ ਫਲਾਂ ਸਬਜ਼ੀਆਂ ਆਸਾਨੀ ਨਾਲ ਹੋਣਗੀਆਂ ਅਤੇ ਫਰੂਟਿੰਗ ਵਧੀਆ ਹੋਊਗੀ। ਨਹੀਂ ਫਿਰ ਫਰੈਂਡਸ ਇਹ ਆ, ਜੇ ਤੁਸੀਂ ਇਕੱਲੀ ਮਿੱਟੀ ਦੀ ਵਰਤੋਂ ਕਰੋਗੇ ਤਾਂ ਪਾਣੀ ਮਿੱਟੀ ਦੇ ਵਿੱਚ ਨਹੀਂ ਜ਼ਿਆਦਾ ਟਾਈਮ ਖੜ੍ਹਨਾ, ਮਿੱਟੀ ਨੇ ਹਾਰਡ ਹੋ ਜਾਣਾ, ਜਿਹਦੇ ਕਰਕੇ ਜਿਹੜੀਆਂ ਪਲਾਂਟਸ ਦੀਆਂ ਜੜ੍ਹਾਂ ਹੁੰਦੀਆਂ ਉਹਨੂੰ ਨਹੀਂ ਫੈਲਦੀਆਂ। ਇਸ ਲਈ ਇਹਦੇ ਵਿੱਚ ਤੁਸੀਂ ਗੋਬਰ ਦੀ ਖਾਦ ਐਡ ਕਰੋ। ਅਗਰ ਤੁਹਾਡੇ ਕੋਲ ਸੁੱਕੇ ਪੱਤੇ ਹੈਗੇ ਨੇ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋ ਖਾਦ ਦੇ ਵਿੱਚ। ਉਹਦੇ ਨਾਲ ਇਹ ਹੁੰਦਾ ਕਿ ਮਿੱਟੀ ਖਿਲੀ ਖਿਲੀ ਰਹਿੰਦੀ ਆ ਔਰ ਇਹਦੇ ਵਿੱਚ ਪਾਣੀ ਜਮ੍ਹਾਂ ਵੀ ਨਹੀਂ ਹੁੰਦਾ ਔਰ ਇਸ ਤਰ੍ਹਾਂ ਮਿੱਟੀ ਉਪਜਾਊ ਬਣਦੀ ਆ। ਅਤੇ ਫਰੈਂਡਸ, ਹੁਣ ਬਰਸਾਤਾਂ ਸ਼ੁਰੂ ਹੋ ਜਾਣਗੀਆਂ, ਫਿਰ ਆਪਾਂ ਸਬਜ਼ੀਆਂ ਲਗਾਵਾਂਗੇ, ਉਹਦੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਉਸ ਤੋਂ ਪਹਿਲਾਂ ਤੁਸੀਂ ਮਿੱਟੀ ਅਤੇ ਖਾਦ ਦਾ ਅਰੇਂਜਮੈਂਟ ਜ਼ਰੂਰ ਰੱਖਿਓ। ਅਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਅਤੇ ਚੰਗੀ ਤਰ੍ਹਾਂ ਤੁਸੀਂ ਖਾਦ ਨੂੰ ਮਿਕਸ ਕਰਨਾ ਫਰੈਂਡਸ। ਅਗਰ ਇਹਦੇ ਵਿੱਚ ਡਲੇ ਨੇ ਤਾਂ ਇਹਨਾਂ ਨੂੰ ਭੰਨ ਦਿਓ। ਅਤੇ ਫਰੈਂਡਸ, ਅਗਰ ਤੁਹਾਡੀ ਚੁਆਇਸ ਹੈ ਤੁਸੀਂ ਮਿੱਟੀ ਨੂੰ ਧੁੱਪ ਲਗਾਉਣਾ ਚਾਹੁੰਦੇ ਹੋ, ਉਹ ਤੁਹਾਡੀ ਖੁਦ ਦੀ ਚੁਆਇਸ ਹੈ, ਕਿਉਂਕਿ ਮੈਂ ਜ਼ਿਆਦਾਤਰ ਮਿੱਟੀ ਨੂੰ ਧੁੱਪ ਕਦੇ ਨਹੀਂ ਲਗਾਈ। ਮੈਂ ਵੈਸੇ ਖਾਲੀ ਗਮਲੇ ਦੇ ਵਿੱਚ ਹੀ ਮਿੱਟੀ ਨੂੰ ਛੱਡ ਦਿੰਦੀ ਹਾਂ, ਉਹ ਮਿੱਟੀ ਸੁੱਕ ਜਾਂਦੀ ਹੈ ਅਤੇ ਆਪਣੇ ਆਪ ਜੰਮ ਵੀ ਜਾਂਦੀ ਹੈ ਔਰ ਉਹਦੇ ਵਿੱਚ ਜਿਹੜੇ ਵੀ ਕੀੜੇ ਮਕੌੜੇ ਲਾ ਲਓ ਜਾਂ ਜਿਹੜੇ ਇਹਦੇ ਵਿੱਚ ਫੰਗਸ ਵਗੈਰਾ ਹੁੰਦੀ ਉਹ ਖਤਮ ਹੋ ਜਾਂਦੀ ਆ। ਵੈਸੇ ਅਗਰ ਤੁਸੀਂ ਚਾਹੋ ਤਾਂ ਮਿੱਟੀ ਨੂੰ ਧੁੱਪ ਲਗਾਓ ਅਤੇ ਧੁੱਪ ਲਗਾਉਣ ਤੋਂ ਬਾਅਦ ਜਿਹੜੇ ਇਹਦੇ ਵਿੱਚ ਕੀ ਕਹਿੰਦੇ ਬੁਰੇ ਬੈਕਟੀਰੀਆ ਹੁੰਦੇ ਨੇ ਉਹ ਮਰ ਜਾਂਦੇ ਨੇ ਔਰ ਹੈਲਦੀ ਪੌਸ਼ਟਿਕ ਤੱਤ ਇਹਦੇ ਵਿੱਚ ਬਣੇ ਰਹਿੰਦੇ ਨੇ। ਅਗਰ ਤੁਸੀਂ ਮਿੱਟੀ ਨਹੀਂ ਮਿੱਟੀ ਨੂੰ ਧੁੱਪ ਨਹੀਂ ਲਗਵਾ ਸਕਦੇ ਫਰੈਂਡਸ, ਤਾਂ ਤੁਸੀਂ ਇੱਦਾਂ ਹੀ ਗਮਲੇ ਦੇ ਵਿੱਚ ਮਿੱਟੀ ਨੂੰ ਰੱਖਿਓ, ਉਹਨੂੰ ਪਰ ਪਾਣੀ ਨਾ ਦਿਓ, ਮਿੱਟੀ ਨੂੰ ਸੁੱਕ ਜਾਣ ਦਿਓ ਔਰ ਖਾਦ ਔਰ ਮਿੱਟੀ ਨੂੰ ਮਿਕਸ ਕਰਕੇ ਛੱਡ ਦਿਓ ਮਿੱਟੀ ਨੂੰ ਜੰਮਣ ਵਾਸਤੇ। ਅਤੇ ਇਹ ਮਿੱਟੀ ਵੀ ਆਪਾਂ ਨੇ ਗਮਲੇ ਦੇ ਵਿੱਚ ਪਾ ਦੇਣੀ ਆ ਅਤੇ ਮਿੱਟੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ ਜੀ। ਇਹਨੂੰ ਆਪਾਂ ਗਮਲੇ ਦੇ ਵਿੱਚ ਪਾ ਦਾਂਗੇ ਮਿੱਟੀ ਨੂੰ। ਅਤੇ ਇਸ ਤਰ੍ਹਾਂ ਫਰੈਂਡਸ ਇਹ ਛੋਟੀਆਂ ਛੋਟੀਆਂ ਗੱਲਾਂ ਨੇ ਜਿਨ੍ਹਾਂ ਨੂੰ ਤੁਸੀਂ ਨੇ ਧਿਆਨ ਰੱਖਣਾ। ਡਰੇਨ ਹੋਲ ਦੇ ਵਿੱਚ ਪੱਥਰ ਲਗਾਉਣਾ ਹੈ। ਆਹ ਦੇਖੋ ਫਰੈਂਡਸ, ਇਹਨੂੰ ਮਿੱਟੀ ਨੂੰ ਮੈਂ ਜੰਮਣ ਲਈ ਇੱਦਾਂ ਹੀ ਛੱਡਤਾ ਸੀ। ਇਹਦੇ ਵਿੱਚ ਕਿਚਨ ਵੇਸਟ ਮੈਂ ਐਡ ਕੀਤੀ ਸੀ ਅਤੇ ਆਹ ਦੇਖੋ ਇਹਨੂੰ ਆਪਾਂ ਨੇ ਜੰਮਣ ਲਈ ਛੱਡਤਾ ਸੀ। ਇਹਨੂੰ ਮੈਂ ਕੋਈ ਐਕਸਟਰਾ ਕੇਅਰ ਨਹੀਂ ਕੀਤੀ ਹੈਗੀ ਅਤੇ ਮਿੱਟੀ ਆਪਣੇ ਆਪ ਤਿਆਰ ਹੋ ਜੂਗੀ। ਅਤੇ ਤੁਸੀਂ ਚਾਹੋ ਤਾਂ ਧੁੱਪ ਵੀ ਲਗਾ ਸਕਦੇ ਹੋ ਮਿੱਟੀ ਨੂੰ, ਕਿਉਂਕਿ ਕਈ ਵਾਰ ਫਰੈਂਡਸ ਇਹ ਹੁੰਦਾ ਤਬੀਅਤ ਵੀ ਦੇਖਣੀ ਹੁੰਦੀ ਹੈ, ਟਾਈਮਿੰਗ ਵੀ ਦੇਖਣੀ ਹੁੰਦੀ ਹੈ, ਸਾਰਾ ਕੁਝ ਦੇਖਣਾ ਹੁੰਦਾ। ਪਰ ਸਹੀ ਪ੍ਰੋਸੈਸ ਇਹ ਆ ਕਿ ਤੁਸੀਂ ਮਿੱਟੀ ਨੂੰ ਰੈਸਟ ਦਿਵਾਓ। ਰੈਸਟ ਦਾ ਮਤਲਬ ਇਹ ਆ, ਜਿਵੇਂ ਆ ਗਮਲਾ ਬਹੁਤ ਟਾਈਮ ਤੋਂ ਖਾਲੀ ਆ, ਤਕਰੀਬਨ ਪੰਦਰਾਂ ਵੀਹ ਦਿਨ ਤੋਂ ਉੱਪਰ ਹੋ ਚੁੱਕਿਆ ਗਮਲਾ ਖਾਲੀ ਆ। ਇਹ ਮਿੱਟੀ ਨੂੰ ਰੈਸਟ 'ਤੇ ਰੱਖਿਆ ਹੋਇਆ, ਕਿਉਂਕਿ ਹੁਣ ਬਰਸਾਤ ਦੀਆਂ ਸਬਜ਼ੀਆਂ ਲਗਾਉਂਗੀ ਉਹ ਹਿਸਾਬ ਨਾਲ ਇਹ ਮਿੱਟੀ ਦੀ ਫਿਰ ਵਰਤੋਂ ਕਰਾਂਗੇ, ਇਸ ਲਈ ਮਿੱਟੀ ਨੂੰ ਵੀ ਰੈਸਟ ਦੀ ਜ਼ਰੂਰਤ ਆ। ਮਿੱਟੀ ਨੂੰ ਰੈਸਟ ਜ਼ਰੂਰ ਦਿਵਾਓ, ਜਾਂ ਫਿਰ ਤੁਸੀਂ ਮਿੱਟੀ ਨੂੰ ਧੁੱਪ ਲਵਾ ਸਕਦੇ ਹੋ ਅਗਰ ਤੁਹਾਡੇ ਕੋਲ ਟਾਈਮ ਘੱਟ ਆ। ਨਹੀਂ ਫਿਰ ਬੈਸਟ ਆਪਸ਼ਨ ਤਾਂ ਇਹੀ ਹੈ ਮਿੱਟੀ ਨੂੰ ਰੈਸਟ ਦਿਵਾਉਣਾ ਜੀ। ਫਰੈਂਡਸ, ਇਹਦੇ ਵਿੱਚ ਡਰੇਨ ਹੋਲ ਨਿਕਲਿਆ ਹੋਇਆ ਅਤੇ ਆਪਾਂ ਡਰੇਨ ਹੋਲ ਦੀ ਜਗ੍ਹਾ 'ਤੇ ਪੱਥਰ ਰੱਖ ਦਾਂਗੇ, ਠੀਕ ਆ। ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਿੱਟੀ ਪਾਵਾਂਗੇ। ਡਰੇਨ ਹੋਲ ਨੂੰ ਕਵਰ ਕਰਨਾ ਜ਼ਰੂਰੀ ਹੁੰਦਾ, ਨਹੀਂ ਫਰੈਂਡਸ ਜਦੋਂ ਆਪਾਂ ਮਿੱਟੀ ਪਾਵਾਂਗੇ ਡਰੇਨ ਹੋਲ ਰਾਹੀਂ ਬਾਹਰ ਨਿਕਲ ਜੂਗੀ। ਅਗਰ ਇਹਦੇ ਵਿੱਚ ਡਰੇਨ ਹੋਲ ਨਹੀਂ ਹੋਊਗਾ ਤਾਂ ਪਾਣੀ ਜਮ੍ਹਾਂ ਹੋਊਗਾ, ਜਿਹਦੇ ਨਾਲ ਬੂਟਿਆਂ ਦੀ ਜੜ੍ਹਾਂ ਨੂੰ ਫੰਗਸ ਲੱਗ ਜੂਗੀ, ਬੂਟਿਆਂ ਨੂੰ ਕੁੰਡੀ ਪੈ ਕੇ ਉਹ ਮਰ ਜਾਣਗੇ ਬੂਟੇ। ਤਾਂ ਡਰੇਨ ਹੋਲ ਹੋਣਾ ਜ਼ਰੂਰੀ ਹੈ। ਅਗਰ ਤੁਹਾਡੇ ਕੋਲ ਗਮਲੇ ਦੀ ਸੁਵਿਧਾ ਨਹੀਂ ਹੈਗੀ ਫਰੈਂਡਸ, ਤਾਂ ਤੁਸੀਂ ਮੇਰੇ ਵਾਲਾ ਤਰੀਕਾ ਜ਼ਰੂਰ ਅਪਣਾਇਓ, ਗਰੋ ਬੈਗ ਜੀ। ਅਤੇ ਆਹ ਤੁਸੀਂ ਦੇਖ ਸਕਦੇ ਹੋ ਗਰੋ ਬੈਗ। ਆਹ ਦੇਖੋ ਫਰੈਂਡਸ, ਆਪਾਂ ਨੇ ਗਰੋ ਬੈਗ ਘਰੇ ਤਿਆਰ ਕੀਤੇ ਸੀ। ਇਸ ਤਰ੍ਹਾਂ ਦੇ ਮੈਂ ਕਈ ਗਰੋ ਬੈਗ ਤਿਆਰ ਕੀਤੇ ਨੇ, ਫਿਰ ਸਬਜ਼ੀਆਂ ਦਾ ਜੋ ਕੰਮ ਸੀ ਇਹਨਾਂ ਤੋਂ ਲਿਆ ਜੀ। ਇਸ ਲਈ ਤੁਸੀਂ ਗਰੋ ਬੈਗ ਘਰੇ ਆਸਾਨੀ ਨਾਲ ਤਿਆਰ ਕਰਾਓ ਕਰੋ, ਕਿਉਂਕਿ ਗਮਲੇ ਨੇ ਹੌਲੀ ਹੌਲੀ ਅਰੇਂਜ ਹੁੰਦੇ ਹੁੰਦੇ ਨੇ ਗਮਲੇ। ਤਾਂ ਜਿਹੜਾ ਆਪਣਾ ਸ਼ੌਂਕ ਹੈ ਗਮਲਿਆਂ ਕਰਕੇ ਕਦੇ ਨਾ ਮਾਰਿਓ, ਘਰੇ ਗਰੋ ਬੈਗ ਤਿਆਰ ਕਰੋ। ਔਰ ਜਿਹੜੀ ਮਿੱਟੀ ਤਿਆਰ ਕੀਤੀ ਹੈ ਇਹਦੇ ਵਿੱਚ ਵਰਤੋਂ ਆਸਾਨੀ ਨਾਲ। ਗਰੋ ਬੈਗ ਤੁਸੀਂ ਮੇਰੇ ਪੁਰਾਣੀਆਂ ਵੀਡੀਓ ਦੇਖਿਓ ਤੇ ਤੁਹਾਨੂੰ ਆਪ ਹੀ ਆਈਡੀਆ ਹੋ ਜਾਊਗਾ ਗਰੋ ਬੈਗ ਤੋਂ ਕਿੰਨੀ ਵਧੀਆ ਆਪਾਂ ਨੂੰ ਸਬਜ਼ੀਆਂ ਵਗੈਰਾ ਹਾਰਵੈਸਟ ਕਰਨ ਨੂੰ ਮਿਲੀਆਂ ਨੇ ਤੇ ਸਬਜ਼ੀਆਂ ਕਿੰਨੀਆਂ ਹੈਲਦੀ ਹੋਈਆਂ ਨੇ ਗਰੋ ਬੈਗ ਦੇ ਵਿੱਚ। ਇਹ ਫਰੈਂਡਸ ਸ਼ਿਮਲਾ ਮਿਰਚ ਲੱਗੀ ਹੋਈ ਆ, ਸਾਡੀ ਪਸੰਦੀਦਾ ਸਬਜ਼ੀ। ਚਲੋ ਫਰੈਂਡਸ, ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ 'ਚ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਮੈਨੂੰ ਦੱਸਿਓ, ਤੇ ਅਗਰ ਕੋਈ ਗੱਲ ਦੀ ਕਮੀ ਪੇਸ਼ੀ ਲੱਗੇ ਤਾਂ ਵੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ, ਕਿਉਂਕਿ ਕਈ ਵਾਰ ਇਹ ਹੁੰਦਾ ਆਪਾਂ ਆਪਣੀ ਨੌਲੇਜ ਦੇ ਹਿਸਾਬ ਨਾਲ ਦੱਸ ਰਹੇ ਹਾਂ, ਪਰ ਸਾਹਮਣੇ ਵਾਲੇ ਦੀ ਸਾਹਮਣੇ ਵਾਲੇ ਨੂੰ ਗੱਲ 'ਚ ਕਿੱਦਾਂ ਸੈੱਟ ਆਪਣੀ ਲੱਗੀ ਗੱਲ ਸੁਣ ਕੇ ਜਾਂ ਕਿਵੇਂ ਨਹੀਂ ਲੱਗੀ, ਤਾਂ ਕਮੈਂਟ ਕਰਿਓ, ਆਪਣੇ ਨਵੇਂ ਨਵੇਂ ਸੁਝਾਅ ਮੇਰੇ ਨਾਲ ਸਾਂਝੇ ਕਰਿਓ। ਔਰ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਫਰੈਂਡਸ। ਔਰ ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰਿਓ, ਬੈਲ ਬਟਨ ਨੂੰ ਔਨ ਰੱਖਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।